ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੁਜੰਗ ਪ੍ਰਿਆਤ ਛੰਦ। ਨਮਸਤਵੰ ਅਕਾਲੇ, ਨਮਸਤਵੰ ਕਿਰਪਾਲੇ, ਨਮਸਤੰ ਅਰੂਪੇ, ਨਮਸਤੰ ਅਨੂਪੇ। ਆਓ ਪਿਆਰਿਓ, ਜਾਪ ਸਾਹਿਬ ਜੀ ਦੀ ਅੱਗੇ ਸੰਥਿਆ ਅਤੇ ਅਰਥਾਂ ਦੀ ਵਿਚਾਰ ਕਰੀਏ। ਜਾਪ ਸਾਹਿਬ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ ਹੈ। ਭੁਜੰਗ ਨਾਮ ਹੈ ਸੱਪ ਦਾ। ਇਹ ਜਿਹੜਾ ਛੰਦ ਹੈ ਅੱਗੇ ਆਰੰਭ ਹੋ ਰਿਹਾ, ਇਹ ਸੱਪ ਦੀ ਚਾਲ ਚੱਲਣ ਵਾਲਾ ਹੈ। ਭੱਬਾ, ਭੱਬੇ ਨੂੰ ਔਂਕੜ, ਜੱਜੇ ਨੂੰ ਟਿੱਪੀ ਤੇ ਗੱਗਾ, ਭੁਜੰਗ ਬੋਲਣਾ, ਭੁਜੰਗ ਪ੍ਰਿਆਤ ਛੰਦ। ਸੋ ਸੱਪ ਦੀ ਚਾਲ ਚੱਲਣ ਵਾਲਾ ਹੈ। ਨਮਸਤਵੰ ਅਕਾਲੇ। ਸੋ ਨਮਸਤਵੰਗ ਨਹੀਂ ਕਹਿਣਾ, ਨਮਸਤਵੰ ਭਾਵ ਇਹਨੂੰ ਇਸ ਤਰ੍ਹਾਂ ਬੋਲਣਾ ਹੈ, ਇਹਦਾ ਉਚਾਰਨ ਇਸ ਤਰ੍ਹਾਂ ਕਰਨਾ ਹੈ: ਨੰਨਾ, ਮੰਮਾ, ਮੰਮੇ ਨੂੰ ਅਧਕ ਸੱਸਾ, ਤੱਤੇ ਨੂੰ ਔਂਕੜ, ਐੜੇ ਨੂੰ ਟਿੱਪੀ। ਨਮਸਤਵੰ ਬੋਲਣਾ ਹੈ, ਨਮਸਤਵੰਗ ਨਹੀਂ ਬੋਲਣਾ। ਇਸ ਤਰ੍ਹਾਂ ਪੈਰ 'ਚ ਵਾਵਾ ਵੀ ਬੋਲਿਆ ਜਾਏਗਾ ਤੇ ਟਿੱਪੀ ਦੀ ਆਵਾਜ਼ ਵੀ ਨਿਕਲੇਗੀ। ਇਹਦਾ ਅਰਥ ਇਹ ਬਣਦਾ ਹੈ, ਹੇ ਪ੍ਰਮਾਤਮਾ, ਤੈਨੂੰ ਨਮਸਕਾਰ ਹੈ। ਅਕਾਲੇ, ਕਾਲ ਤੋਂ ਰਹਿਤ, ਅਕਾਲੇ ਸਮੇਂ ਤੋਂ ਰਹਿਤ, ਅਕਾਲੇ ਕਲਪਨਾ ਤੋਂ ਰਹਿਤ। ਜਿਹੜਾ ਕਾਲ ਮੌਤ ਤੋਂ ਰਹਿਤ ਹੈ, ਉਹਨੂੰ ਨਮਸਕਾਰ ਹੈ। ਐੜਾ ਅਗੇਤਰ ਹੈ ਅਕਾਲੇ। ਸੋ ਐਸਾ ਜਿਹੜਾ ਪਰਮਾਤਮਾ ਹੈ, ਸੱਚੇ ਪਾਤਸ਼ਾਹ ਕਹਿੰਦੇ ਅਸੀਂ ਉਹਨੂੰ ਨਮਸਕਾਰ ਕਰਦੇ ਹਾਂ। ਨਮਸਤਵੰ ਅਕਾਲੇ, ਨਮਸਤਵੰ ਕਿਰਪਾਲੇ। ਸੋ ਨਮਸਤਵੰਗ ਨਹੀਂ ਬੋਲਣਾ ਪਾਠ, ਕਿਰਪਾਲੇ। ਇਹਦਾ ਅਰਥ ਬਣਦਾ ਹੈ ਕਿਰਪਾਲੇ, ਕਿਰਪਾ ਦੇ ਘਰ, ਕਿਰਪਾ ਵਾਲੇ, ਕਿਰਪਾ ਕਰਨ ਵਾਲੇ ਹੈ ਪ੍ਰਮਾਤਮਾ, ਤੈਨੂੰ ਸਾਡੀ ਨਮਸਕਾਰ ਹੈ। ਕਿਰਪਾਲੇ ਨਹੀਂ ਕਹਿਣਾ, ਕਿਰਪਾਲੇ। ਸੋ ਜੇ ਕਿਰਪਾਲੇ ਬੋਲਦੇ ਹਾਂ ਤੇ ਪੂਰਾ ਰਾਰਾ ਬੋਲਿਆ ਜਾਵੇਗਾ। ਇਸ ਵਾਸਤੇ ਜਿਹੜਾ ਰਾਰਾ ਹੈ, ਇਹ ਕੱਕੇ ਦੀ ਸ਼ਰਨ ਵਿੱਚ ਆ ਗਿਆ। ਇਸ ਕਰਕੇ ਜਿਹੜੀ ਸਿਹਾਰੀ ਹੈ, ਉਹ ਰਾਰੇ ਨੂੰ ਲਾਉਣੀ ਹੈ। ਕੱਕੇ ਨੂੰ ਸਿਹਾਰੀ ਲੱਗੀ ਆ ਨਾ, ਇਸ ਕਰਕੇ ਕੱਕਾ ਰਾਰੇ ਨੂੰ ਸਿਹਾਰੀ, ਪੱਪੇ ਕੰਨਾ ਲੱਲੇ ਲਾਂ, ਕਿਰਪਾਲੇ। ਸੋ ਕੱਕੇ ਦੇ ਪੈਰ 'ਚ ਰਾਰਾ ਹੈ, ਇਹਨੂੰ ਕਿਰਪਾਲੇ ਬੋਲਣਾ ਹੈ। ਸੋ ਉਹ ਜਿਹੜਾ ਪਰਮਾਤਮਾ ਹੈ, ਕਿਰਪਾ ਦਾ ਘਰ ਹੈ। ਇਸ ਕਰਕੇ ਹੇ ਪਰਮਾਤਮਾ, ਤੈਨੂੰ ਮੇਰੀ ਨਮਸਕਾਰ ਹੈ।
ਨਮਸਤੰ ਅਰੂਪੇ, ਅਗਲਾ ਪਾਠ ਨਮਸਤੰ। ਨੰਨਾ ਮੰਮਾ ਸੱਸਾ ਤੱਤੇ ਨੂੰ ਟਿੱਪੀ ਲੱਗੀ ਹੈ, ਇਹਨੂੰ ਨਮਸਤੰਗ ਨਹੀਂ ਬੋਲਣਾ, ਨਮਸਤੰ ਬੋਲਣਾ। ਅਰੂਪੇ, ਸੋ ਇਹਦਾ ਅਰਥ ਹੈ ਨਮਸਕਾਰ ਹੈ ਅਰੂਪੇ। ਆਰੂਪੇ ਨਹੀਂ ਬੋਲਣਾ, ਐੜੇ ਨੂੰ ਕੰਨਾ ਨਹੀਂ ਲਾਉਣਾ, ਅਰੂਪੇ ਬੋਲਣਾ। ਸੋ ਰੂਪ ਤੋਂ ਰਹਿਤ, ਆਕਾਰ ਤੋਂ ਰਹਿਤ, ਸਰੀਰ ਤੋਂ ਰਹਿਤ, ਜਿਹਦਾ ਕੋਈ ਰੂਪ ਨਹੀਂ ਹੈ। ਸੋ ਆਕਾਰਾਂ ਤੋਂ ਰਹਿਤ ਪ੍ਰਮਾਤਮਾ ਤੈਨੂੰ ਨਮਸਕਾਰ ਹੈ। ਨਮਸਤੰ ਅਨੂਪੇ, ਅਨੂਪੇ ਉਪਮਾ ਤੋਂ ਰਹਿਤ। ਸੋ ਅਨੂਪੇ, ਅੰਨ ਜਿਹੜਾ ਵੈਰੀ ਹੈ ਉਹ ਵੀ ਤੇਰੀ ਉਪਮਾ ਕਰਦਾ ਹੈ, ਇਸ ਕਰਕੇ ਵੀ ਤੈਨੂੰ ਨਮਸਕਾਰ ਹੈ ਪ੍ਰਮਾਤਮਾ। ਵੈਰੀ ਵੀ ਤੇਰੀ ਉਪਮਾ ਕਰਦੇ ਹਨ। ਅਨੂਪੇ, ਉਹ ਉਪਮਾ ਤੋਂ ਵੀ ਰਹਿਤ ਹੈ। ਅਨੂਪੇ ਪਾਠ ਕਰਨਾ, ਅਨੂਪੇ, ਆਨੂਪੇ ਨਹੀਂ ਕਰਨਾ, ਅਨੂਪੇ। ਸੋ ਨਮਸਕਾਰ ਹੈ ਉਪਮਾ ਤੋਂ ਰਹਿਤ ਪਰਮਾਤਮਾ ਮੇਰੀ ਤੈਨੂੰ। ਨਮਸਤੰ ਅਭੇਖੇ, ਭੇਖੇ ਭੇਖ ਤੋਂ ਰਹਿਤ, ਕਿਸੇ ਪ੍ਰਕਾਰ ਦਾ ਉਦੋਂ ਕੋਈ ਭੇਖ ਵੀ ਨਹੀਂ ਹੈ ਵੀ ਕਿਹੜੇ ਭੇਖ ਵਿੱਚ ਹੈ, ਕਿਹੜੇ ਭੇਸ ਵਿੱਚ ਹੈ ਪਰਮਾਤਮਾ। ਇਸ ਕਰਕੇ ਭੇਖੇ ਅਭੇਖੇ, ਭੇਖ ਤੋਂ ਰਹਿਤ ਜਿਹੜਾ ਪਰਮਾਤਮਾ ਹੈ, ਉਸ ਪਰਮਾਤਮਾ ਨੂੰ ਸੱਚੇ ਪਾਤਸ਼ਾਹ ਜੀ ਕਹਿੰਦੇ ਸਾਡੀ ਨਮਸਕਾਰ ਹੈ। ਨਮਸਤੰ ਆਲੇਖੇ, ਆਲੇਖੇ ਨਹੀਂ ਕਰਨਾ, ਆਲੇਖੇ ਪਾਠ ਕਰਨਾ, ਐੜਾ ਅਗੇਤਰ। ਸੋ ਨਮਸਕਾਰ ਹੈ ਅਲੇਖੇ, ਜਿਹੜਾ ਲੇਖੇ ਤੋਂ ਰਹਿਤ ਹੈ। ਸੋ ਜਿਹੜਾ ਲੇਖੇ ਗਿਣਤੀ ਤੋਂ ਰਹਿਤ ਹੈ, ਗਿਣਤੀ ਦੇ ਵਿੱਚ ਨਹੀਂ ਆਉਂਦਾ, ਜਿਹਦੀ ਕੋਈ ਗਿਣਤੀ ਨਹੀਂ ਕਰ ਸਕਦਾ। ਸੋ ਇਸ ਵਾਸਤੇ ਉਹ ਪਰਮਾਤਮਾ ਗਿਣਤੀ ਤੋਂ ਰਹਿਤ ਹੈ, ਲੇਖੇ ਤੋਂ ਰਹਿਤ ਹੈ, ਐਸੇ ਪਰਮਾਤਮਾ ਨੂੰ ਸਾਡੀ ਨਮਸਕਾਰ ਹੈ। ਪਾਠ ਕਰਨੇ ਹਨ। ਨਮਸਤੰ ਅਭੇਖੇ, ਨਮਸਤੰ ਅਲੇਖੇ, ਤੱਤੇ ਦੇ ਉੱਤੇ ਟਿੱਪੀ ਹੈ। ਸੋ ਇਸ ਤਰ੍ਹਾਂ ਪਾਠ ਜਿਹੜਾ ਕਰਨਾ ਹੈ, ਨਮਸਤੰ ਅਲੇਖੇ, ਨਮਸਤੰ ਅਭੇਖੇ, ਨਮਸਤੰ ਅਭੇਖੇ, ਨਮਸਤੰ ਅਲੇਖੇ, ਨਮਸਤੰ ਅਕਾਏ। ਸੋ ਸੱਚੇ ਪਾਤਸ਼ਾਹ ਕਹਿੰਦੇ ਅਕਾਏ, ਜਿਹੜਾ ਕਾਇਆ ਸਰੀਰ ਤੋਂ ਰਹਿਤ ਹੈ, ਕਾਇਆ ਤੋਂ ਰਹਿਤ ਹੈ, ਪੰਜਾਂ ਤੱਤਾਂ ਵਾਲੇ ਸਰੀਰ ਤੋਂ ਜਿਹੜਾ ਰਹਿਤ ਹੈ, ਉਹਨੂੰ ਸਾਡੀ ਨਮਸਕਾਰ ਹੈ। ਸੋ ਇਹਦਾ ਅਰਥ ਇਹ ਬਣਦਾ ਹੈ, ਨਮਸਤੰ, ਸੱਚੇ ਪਾਤਸ਼ਾਹ ਕਹਿੰਦੇ ਉਸ ਪਰਮਾਤਮਾ ਨੂੰ ਸਾਡੀ ਨਮਸਕਾਰ ਹੈ। ਪਾਠ ਕਰਨਾ ਹੈ ਨਮਸਤੰ ਅਕਾਏ, ਆਕਾਏ ਨਹੀਂ ਕਹਿਣਾ, ਅਕਾਏ, ਜਿਹੜਾ ਕਾਇਆ ਤੋਂ ਰਹਿਤ ਹੈ। ਨਮਸਤੰ ਅਜਾਏ, ਸੋ ਜਨਮ ਤੋਂ ਰਹਿਤ ਜਿਹੜਾ ਹੈ। ਪਾਠ ਅਜਾਏ, ਆ ਜਾਏ ਨਹੀਂ ਕਰਨਾ, ਅਜਾਏ, ਜਿਹੜਾ ਜਨਮ ਤੋਂ ਵੀ ਰਹਿਤ ਹੈ, ਜੰਮਣ ਤੋਂ ਵੀ ਰਹਿਤ ਹੈ, ਕਦੇ ਜਾਇਆ ਨਹੀਂ ਜਾਂਦਾ, ਅਜਾਈ ਨਹੀਂ ਜਾਂਦਾ ਜਿਹੜਾ, ਐਸਾ ਜਿਹੜਾ ਪਰਮਾਤਮਾ ਹੈ ਉਹਨੂੰ ਸਾਡੀ ਨਮਸਕਾਰ ਹੈ।